ਸਤਿ ਸ੍ਰੀ ਅਕਾਲ ਦੋਸਤੋ, 28 ਸਾਲਾ ਨੌਜਵਾਨ ਹਰਜਿੰਦਰ ਸਿੰਘ ਜੋ ਕਿ ਅਮਰੀਕਾ ਦੇ ਵਿੱਚ ਡੋਂਕੀ ਲਾ ਕੇ ਗਿਆ ਸੀ, ਉੱਥੇ ਜਾ ਕੇ ਇਹ ਟਰੱਕ ਡਰਾਈਵਰ ਬਣ ਗਿਆ ਤੇ ਇਸੇ ਤਰ੍ਹਾਂ ਹੀ ਵੱਡੇ ਹਾਈਵੇ ਤੇ ਜਦੋਂ ਇਹ ਟਰੱਕ ਨੂੰ ਆਪਣੇ ਨੂੰ ਮੋੜਨ ਲੱਗਿਆ ਤਾਂ ਉਸੇ ਸਮੇਂ ਇੱਕ ਕਾਰ ਆ ਕੇ ਇਸ ਦੇ ਟਰੱਕ ਵਿੱਚ ਵੱਜੀ। ਇਸ ਹਾਈਵੇ ਤੇ 120 ਦੀ ਸਪੀਡ ਹੁੰਦੀ ਹੈ। ਇਸ ਜਗ੍ਹਾ ਦੇ ਉੱਤੇ ਕੋਈ ਵੀ ਯੂ ਟਰਨ ਨਹੀਂ ਸੀ ਜਿੱਥੇ ਇਸਨੇ ਆਪਣੇ ਟਰੱਕ ਨੂੰ ਬੈਕ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਇਹ ਮਾੜਾ ਹਾਦਸਾ ਹੈ ਜਿਹੜਾ ਵਾਪਰ ਗਿਆ। ਜੋ ਕਾਰ ਇਸੇ ਹਾਦਸੇ ਦੌਰਾਨ ਟਰੱਕ ਵਿੱਚ ਆ ਕੇ ਵੱਜੀ, ਉਸ ਵਿੱਚ ਦੋ ਬੰਦੇ ਤੇ ਇੱਕ ਔਰਤ ਸੀ ਜਿਨ੍ਹਾਂ ਦੀ ਉਸੇ ਟਾਈਮ ਮੌਤ ਹੋ ਗਈ। ਇਸ ਤੋਂ ਬਾਅਦ USA ਦੀ ਸਰਕਾਰ ਨੇ ਇਸ ਨੂੰ ਬਹੁਤ ਵੱਡੀ ਸਜ਼ਾ ਸੁਣਾ ਦਿੱਤੀ। ਸਜ਼ਾ ਵੀ ਕਿ ਇੰਨੀ ਵੱਡੀ ਸੁਣਾਈ ਜਿਸ ਦੇ ਨਾਲ ਇਸ ਦੀ ਸਾਰੀ ਜ਼ਿੰਦਗੀ ਹੈ ਜਿਹੜੀ ਹੁਣ ਜੇਲ੍ਹ ਦੇ ਵਿੱਚ ਹੀ ਨਿਕਲ ਜਾਵੇਗੀ। ਇਸ 28 ਸਾਲ ਦੇ ਪੰਜਾਬੀ ਨੌਜਵਾਨ ਨੂੰ ਸਰਕਾਰ ਨੇ 45 ਸਾਲਾਂ ਦੀ ਸਜ਼ਾ ਹੈ ਜਿਹੜੀ ਸੁਣਾ ਦਿੱਤੀ ਹੈ। ਹੁਣ ਇਸ ਦੇ ਨਾਲ ਕੋਈ ਵੀ ਪੰਜਾਬੀ ਹੈ ਜਿਹੜਾ ਪੂਰੇ ਪੱਕੇ ਤੌਰ ਤੇ ਨਹੀਂ ਖੜਿਆ, ਪਰ ਅਪੀਲ ਕੀਤੀ ਜਾ ਰਹੀ ਹੈ ਵੀ ਸਾਰੇ ਇਸ ਨੌਜਵਾਨ ਦਾ ਸਾਥ ਦਿਓ। ਕਿਸੇ ਵੀ ਮੁਸ਼ਕਿਲ ਵਿੱਚ ਫਸੇ ਬੰਦੇ ਦਾ ਸਾਥ ਦੇਣ ਲਈ ਪੰਜਾਬੀ ਹਮੇਸ਼ਾ ਮੂਹਰੇ ਹੁੰਦੇ ਨੇ। ਇਸੇ ਤਰ੍ਹਾਂ ਹੀ ਹੌਲੀ-ਹੌਲੀ ਇਸ ਨੌਜਵਾਨ ਦਾ ਵੀ ਸਾਥ ਸਾਰੇ ਪੰਜਾਬੀ ਦੇਣਗੇ। ਪਰ ਇਸ ਦੇ ਨਾਲ ਹੀ ਇਸ ਚੀਜ਼ ਤੋਂ ਸਿੱਖਿਆ ਲੈਣ ਦੀ ਬਹੁਤ ਲੋੜ ਹੈ ਵੀ ਜਿਹੜੇ ਬੱਚੇ, ਨੌਜਵਾਨ ਮੁੰਡੇ ਕੁੜੀਆਂ ਡੋਂਕੀ ਲਗਾ ਕੇ USA ਚਲੇ ਜਾਂਦੇ ਹਨ, ਉਸ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ ਤੇ ਨਾ ਹੀ ਟ੍ਰੈਫਿਕ ਦੇ ਰੂਲ ਪਤਾ ਹੁੰਦੇ ਨੇ ਤੇ ਉੱਦਾਂ ਹੀ ਕੰਮ ਕਰਦੇ ਫਸ ਜਾਂਦੇ ਨੇ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ। ਇਸੇ ਤਰ੍ਹਾਂ ਹੀ ਇਹ ਨੌਜਵਾਨ ਫਸਿਆ ਜਦੋਂ ਪੁਲਿਸ ਨੇ ਇਸ ਨੂੰ ਟ੍ਰੈਫਿਕ ਰੂਲਸ ਬਾਰੇ ਪੁੱਛਿਆ ਤੇ ਇਸ ਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ ਸੀ ਤੇ ਨਾ ਹੀ ਇਸ ਨੂੰ ਟ੍ਰੈਫਿਕ ਰੂਲ ਪਤਾ ਸੀ। ਇਸੇ ਕਾਰਨ ਇਸ ਨੂੰ ਇਸ ਦਾ ਜਿਹੜਾ ਜ਼ੁਲਮ ਹੈ ਉਹ ਵੱਡਾ ਬਣ ਗਿਆ, ਜਿਸ ਦੇ ਕਾਰਨ ਇਸ ਨੂੰ 45 ਸਾਲ ਦੀ ਸਜ਼ਾ ਹੈ ਜਿਹੜੀ ਸੁਣਾ ਦਿੱਤੀ ਹੈ। ਇਸੇ ਤਰ੍ਹਾਂ ਹੀ ਸਾਨੂੰ ਸੋਚਣਾ ਚਾਹੀਦਾ ਵੀ ਜੇ ਤੁਸੀਂ ਐਲੀਜੀਬਲ ਹੋ ਬਾਹਰ ਜਾਣ ਦੇ ਤਾਂ ਹੀ ਜਾਓ, ਨਹੀਂ ਰਿਸਕ ਲੈ ਕੇ ਜਾਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ।